ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਪਿਛਲੇ ਕੁਝ ਸਮੇਂ ਤੋਂ ਉੱਨੀ ਸੌ ਛਿਆਨਵੇਂ ਤੋਂ ਬਾਅਦ ਪੰਜਾਬ ਦੀ ਧਰਤੀ ਤੇ ਜੋ ਕਤੀੜ ਪੈਦਾ ਕੀਤੀ ਗਈ ਏਜੰਸੀਆਂ ਦੇ ਵੱਲੋਂ, ਜੋ ਕਿ ਸ੍ਰੀ ਆਦਿ ਦਸਮ ਗ੍ਰੰਥ ਦਾ ਪੂਰਨ ਤੌਰ ਤੇ ਵਿਰੋਧ ਕਰ ਰਹੇ ਨੇ, ਮੈਂ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਨਾ ਚਾਹੁੰਦਾ ਸੰਗਤ ਜੀ, ਇਹ ਜਿਹੜੇ ਮਸੰਦ ਦਸਮ ਗ੍ਰੰਥ ਦਾ ਵਿਰੋਧ ਕਰ ਰਹੇ ਨੇ, ਜਿਹੜੀ ਦਸਮ ਦੀ ਬਾਣੀ ਹੈ, ਇਹ ਕਲਗੀਧਰ ਪਿਤਾ ਜੀ ਨੇ ਆਪ ਆਪਣੇ ਸਮੁੱਚੇ ਖਾਲਸਾ ਪੰਥ ਨੂੰ ਬਖਸ਼ੀ ਸੀ ਦਸਮ ਦੀ ਬਾਣੀ, ਪਰ ਹੁਣ ਇਹ ਮਸੰਦ ਲੋਕ ਦਸਮ ਗ੍ਰੰਥ ਦੀ ਬਾਣੀ ਦੇ ਵਿਰੁੱਧ ਕੂੜ ਪ੍ਰਚਾਰ ਕਰ ਰਹੇ ਨੇ। ਕਿਸੇ ਵੀ ਸਟੇਜ ਤੇ ਕਿਤੇ ਵੀ ਆਉਣ, ਇਹਨਾਂ ਦਾ ਜੁੱਤੀਆਂ ਨਾਲ ਸਵਾਗਤ ਕੀਤਾ ਜਾਵੇ। ਜਿੰਨਾ ਚਿਰ ਇਹਨਾਂ ਦਾ ਜੁੱਤੀਆਂ ਨਾਲ ਸਵਾਗਤ ਨਾ ਕੀਤਾ ਗਿਆ, ਓਨਾ ਚਿਰ ਇਹਨਾਂ ਨੇ ਆਪਣੀ ਜ਼ੁਬਾਨ ਨਹੀਂ ਬੰਦ ਕਰਨੀ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅਕਸਰ ਕਿਹਾ ਕਰਦੇ ਸੀ ਕਿ ਦਸਮ ਗ੍ਰੰਥ ਦਾ ਵਿਰੋਧੀ ਤੇ ਹਲਕਿਆ ਕੁੱਤਾ, ਜਿੱਥੇ ਮਿਲਦਾ ਝਟਕ ਦਿਓ। ਕੀ ਗੱਲ ਅੱਜ ਇਹ ਲੋਕ ਬਾਬਾ ਦੀਪ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਉੱਪਰ ਹੋ ਗਏ ਨੇ, ਜੋ ਦਸਮ ਗ੍ਰੰਥ ਨੂੰ ਥਾਂ ਥਾਂ ਭੰਡਦੇ ਫਿਰਦੇ ਨੇ ਤੇ ਉਸ ਦਾ ਵਿਰੋਧ ਕਰਦੇ ਫਿਰਦੇ ਨੇ? ਮੈਂ ਜਿੰਨੀਆਂ ਵੀ ਸਮੁੱਚੇ ਖਾਲਸਾ ਪੰਥ ਦੀਆਂ ਸੰਪਰਦਾਵਾਂ, ਦਮਦਮੀ ਟਕਸਾਲ, ਬੁੱਢਾ ਦਲ, ਤਰਨਾ ਦਲ, ਜਿੰਨੀਆਂ ਵੀ ਸੰਪਰਦਾਵਾਂ ਨੇ, ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਨਾ ਚਾਹੂੰਗਾ ਕਿ ਇਹਨਾਂ ਮਸੰਦਾਂ ਨੂੰ ਮੁਕੰਮਲ ਤੌਰ ਤੇ ਇਹਨਾਂ ਦਾ ਬਾਈਕਾਟ ਕਰਕੇ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਅਰਦਾਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।